ਸਤਿ ਸ੍ਰੀ ਅਕਾਲ ਪੰਜਾਬੀਓ, ਜਿਹੜਾ ਕਿ ਮੈਂਬਰਸ਼ਿਪ ਨੂੰ ਲੈ ਕੇ ਫਿਰ ਤੋਂ ਰੌਲਾ ਪੈ ਚੁੱਕਿਆ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਕਿ ਮੈਂਬਰਸ਼ਿਪ ਹੈ ਪਾਰਲੀਮੈਂਟ ਦੀ, ਉਹ ਰੱਦ ਹੋਣ ਜਾ ਰਹੀ ਹੈ। ਜਿਵੇਂ ਕਿ ਇੱਕ ਵਿਕਰਮ ਨਾਂ ਦੇ ਬੰਦੇ ਨੇ ਪਹਿਲਾਂ ਵੀ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਤੇ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਸਬੂਤ ਵੀ ਦਊਂਗਾ। ਤਾਂ ਦੂਜਾ ਨੰਬਰ ਮੈਂ ਇਹ ਵੀ ਦੱਸੂਗਾ ਕਿ ਇਹ ਪਟੀਸ਼ਨ ਕਿਹਨੇ ਪਵਾਈ ਹੈ ਤੇ ਕਿਉਂ ਪਵਾਈ ਹੈ ਤੇ ਕਾਹਦੇ ਲਈ ਪਵਾਈ ਹੈ, ਕਿਉਂਕਿ ਬੜਾ ਅਹਿਮ ਸਵਾਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਦੁਬਾਰਾ ਤੋਂ ਜਿਹੜੀ ਕਿ ਪਟੀਸ਼ਨ ਪਵਾ ਕੇ ਮੈਂਬਰਸ਼ਿਪ ਪਾਰਲੀਮੈਂਟ ਦੀ ਰੱਦ ਹੋਣ ਜਾ ਰਹੀ ਹੈ, ਬਹੁਤ ਵੱਡਾ ਸਵਾਲ ਹੈ। ਤਾਂ ਮੈਂ ਤੁਹਾਨੂੰ ਇਹ ਜਿਹੜੇ ਕਿ ਸਬੂਤ ਨੇ, ਪਹਿਲਾਂ ਮੈਂ ਤੁਹਾਨੂੰ ਦਿਖਾਊਂਗਾ, ਨਾਲੇ ਸੁਣਾਊਂਗਾ, ਪਰ ਉਸ ਤੋਂ ਬਾਅਦ ਅੱਜ ਦੀ ਗੱਲ ਹੈ, ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗਾ ਵੀ ਇਹਦਾ ਸੱਚ ਪਿੱਛੇ ਦੀ ਕਹਾਣੀ ਇਹਦੇ ਕੀ ਹੈ, ਕੌਣ ਪਵਾ ਰਿਹਾ ਤੇ ਅਸਲੀ ਮਕਸਦ ਕੀ ਹੈ ਇਸ ਗੱਲ ਦਾ।
ਖਤਰੇ ਦੇ ਵਿੱਚ ਹੈ। ਦਰਅਸਲ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ, ਉਸ ਪਟੀਸ਼ਨ ਦੇ ਉੱਤੇ ਨੋਟਿਸ ਲਿਆ ਗਿਆ ਹੈ ਹਾਈ ਕੋਰਟ ਦੇ ਵੱਲੋਂ ਤੇ ਜਵਾਬ ਮੰਗਿਆ ਗਿਆ ਹੈ ਕਿ ਆਖਿਰਕਾਰ ਇਹ ਜੋ ਇਲਜ਼ਾਮ ਲੱਗੇ ਨੇ, ਵਿਕਰਮਜੀਤ ਸਿੰਘ ਨਾਮ ਦੇ ਸ਼ਖਸ ਦੇ ਵੱਲੋਂ ਲਗਾਏ ਗਏ ਸਨ ਕਿ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜੋ ਚੋਣ ਕਮਿਸ਼ਨ ਨੂੰ ਜਾਣਕਾਰੀ ਦਿੱਤੀ ਗਈ ਹੈ, ਉਹ ਜਾਣਕਾਰੀ ਗਲਤ ਹੈ, ਜੋ ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ, ਇੱਥੋਂ ਤੱਕ ਕਿ ਜੋ ਚੰਦੇ ਤੱਕ ਦਾ ਗਲਤ ਜੋ ਡਾਟਾ ਹੈ, ਉਹ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜਾਰੀ ਕੀਤਾ ਗਿਆ ਸੀ। ਹਾਲਾਂਕਿ ਇਸ ਤੋਂ ਪਹਿਲਾਂ ਵੀ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਵਿੱਚ ਸੁਣਵਾਈ ਹੋ ਚੁੱਕੀ ਹੈ, ਪਰ ਹੁਣ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀਆਂ ਮੁਸ਼ਕਿਲਾਂ ਵੱਧ ਸਕਦੀਆਂ ਨੇ। ਉਹਨਾਂ ਦੀ ਐਮਪੀ ਮੈਂਬਰਸ਼ਿਪ ਵੀ ਖਤਰੇ ਦੇ ਵਿੱਚ ਪੈ ਚੁੱਕੀ ਹੈ, ਕਿਉਂਕਿ ਹਾਈ ਕੋਰਟ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ। ਹਾਲਾਂਕਿ ਕਦੋਂ ਇਹ ਜਵਾਬ ਦਿੱਤਾ ਜਾਏਗਾ? ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਇਲਜ਼ਾਮ ਲਗਾ ਰਹੇ ਨੇ ਕਿ ਸਰਕਾਰਾਂ ਉਹਨਾਂ ਨੂੰ ਤੰਗ ਤੇ ਪਰੇਸ਼ਾਨ ਕਰ ਰਹੀਆਂ ਨੇ, ਤੇ ਦੂਜੇ ਪਾਸੇ ਉਹਨਾਂ ਦਾ ਪੁੱਤ ਅੰਮ੍ਰਿਤਪਾਲ ਸਿੰਘ, ਜਿਹੜਾ ਕਿ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਦੀਆਂ ਮੁਸ਼ਕਿਲਾਂ ਵਧੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਪੰਜਾਬ ਦਾ ਉਹ ਐਮਪੀ ਹੈ ਜਿਸਨੇ ਕਿ ਸਭ ਤੋਂ ਜ਼ਿਆਦਾ ਵੱਡੇ ਬਹੁਮਤ ਦੇ ਨਾਲ, ਤਕਰੀਬਨ 2 ਲੱਖ ਵੋਟਾਂ ਦੇ ਨਾਲ ਜਿੱਤ ਦਰਜ ਕੀਤੀ ਹੈ ਹਲਕਾ ਖਡੂਰ ਸਾਹਿਬ ਤੋਂ। ਹਾਲਾਂਕਿ ਇਸ ਵੇਲੇ ਐਨਐਸਏ ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਹਾਈ ਕੋਰਟ ਦਾ ਨੋਟਿਸ ਜਾਏਗਾ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਤੇ ਉਹਨਾਂ ਨੂੰ ਜਵਾਬ ਦੇਣਾ ਪਏਗਾ ਕਿ ਜੋ ਉਹਨਾਂ ਦੇ ਖਿਲਾਫ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਈ ਹੈ, ਜਿਸ ਦੇ ਵਿੱਚ ਵਿਕਰਮਜੀਤ ਸਿੰਘ ਦੇ ਵੱਲੋਂ ਇਹ ਪਟੀਸ਼ਨ
ਆ ਦੇਖ ਲਓ, ਹੁਣ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਪਿੱਛੇ ਦਾ ਰਾਜ ਕੀ ਹੈ ਤੇ ਕਹਾਣੀ ਕੀ ਹੈ। ਦੇਖੋ, ਵਿਕਰਮ ਨਾਂ ਦੇ ਬੰਦੇ ਨੇ ਇੱਕ ਵਾਰ ਪਹਿਲਾਂ ਵੀ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਹੀ, ਤਾਂ ਉਹ ਹਾਈ ਕੋਰਟ ਨੇ ਰੱਦ ਕਰ ਦਿੱਤੀ ਸੀ। ਉਸ ਤੋਂ ਬਾਅਦ ਉਹਨੇ ਫਿਰ ਪਾਈ, ਤਾਂ ਮੈਂ ਆਪਣੇ ਚੈਨਲ ਤੇ ਫਿਰ ਪਾਤਾ ਕਿ ਉਸ ਨੇ ਇਹ ਗੱਲ ਕਹੀ ਸੀ ਵੀ ਮੇਰੀ ਜਿਹੜੀ ਕਿ ਹੋਣ ਵਾਲੀ ਦੁਬਾਰਾ ਵਾਲੀ ਪਟੀਸ਼ਨ ਪਾਈ ਹੋਈ ਹੈ, ਕੋਰਟ ਨੇ ਉਹਦੀ ਜਿਹੜੀ ਕਿ ਪਟੀਸ਼ਨ ਸੀ ਉਹ ਐਕਸੈਪਟ ਕਰ ਲਈ ਸੀ। ਸੋ ਉਹਦੇ ਕਰਕੇ ਹੀ ਹੁਣ ਸਵਾਲ ਚੱਕੇ ਗਏ ਨੇ ਕਿ ਬਹੁਤ ਵੱਡੀ ਜਿਹੜੀ ਕਿ ਗੱਲਬਾਤ ਹੈ, ਬਹੁਤ ਵੱਡੀ ਅਪਡੇਟ ਹੈ ਇਹ, ਕਿ ਜਿਵੇਂ ਭਾਈ Amritpal Singh ਦੀ ਮੈਂਬਰਸ਼ਿਪ ਜਿਹੜਾ ਕਿ ਐਡੀ ਕਿੰਨੀ ਬਹੁਮਤ ਦੇ ਨਾਲ ਬੰਦਾ 2 ਲੱਖ ਦੀ ਲੀਡ ਦੇ ਨਾਲ ਜਿੱਤਣਾ ਤੇ ਉਸ ਬੰਦੇ ਦੀ ਮੈਂਬਰਸ਼ਿਪ ਖਾਰਜ ਹੋ ਜੇ, ਰੱਦ ਹੋ ਜੇ, ਕਿੱਡੀ ਵੱਡੀ ਗੱਲ ਹੈ। ਤਾਂ ਮੈਂ ਤੁਹਾਨੂੰ ਦੱਸਦਾ ਹੁਣ ਇਹਦਾ ਅਸਲੀ ਮਕਸਦ ਤੇ ਅਸਲੀ ਕਹਾਣੀ ਇਹਦੇ ਪਿੱਛੇ ਦੀ ਕੀ ਹੈ। ਦੇਖੋ, ਜਿਹੜਾ ਕਿ ਉਹ ਬੰਦਾ ਸੀ, ਉਹਨੇ ਪਟੀਸ਼ਨ ਪਾਈ ਸੀ ਤੇ ਉਹਦੇ ਉੱਤੇ ਹੱਥ ਕਿਹਦਾ ਹੈ? ਆ ਸਾਡੀ ਗੰਦੀ ਸਰਕਾਰ ਦਾ, ਭਗਵੰਤ ਮਾਨ ਦਾ। ਕਿਉਂਕਿ ਬਿਨਾਂ ਕਿਸੇ ਦੇ ਸਹਾਰੇ ਤੋਂ ਕੋਈ ਵੀ ਬੰਦਾ ਐਡੀ ਜੁਰਤ ਨਹੀਂ ਕਰ ਸਕਦਾ। ਤਾਂ ਹੁਣ ਹੋਇਆ ਕੀ ਹੈ, ਐਮਪੀ Amritpal Singh ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੋਟਿਸ ਘੱਲਿਆ ਗਿਆ, ਉਹਨਾਂ ਤੋਂ ਜਵਾਬ ਮੰਗਿਆ ਗਿਆ ਵੀ ਭਾਈ ਜਿਹੜੇ ਕਿ ਇਹ ਇਲਜ਼ਾਮ ਨੇ, ਕੀ ਇਹ ਤੇਰੇ ਸਹੀ ਨੇ? ਕੁਝ ਹੋਰ ਵੀ ਗੱਲਾਂ ਲਿਖੀਆਂ ਨੇ, ਜਿਵੇਂ ਕਿ ਚੰਦੇ ਤੋਂ ਲੈ ਕੇ, ਜਿਵੇਂ ਕਿ ਚਿੰਨ੍ਹ ਨੇ, ਧਾਰਮਿਕ ਸਥਾਨ ਦੀਆਂ ਗੱਲਾਂ ਵਿੱਚ ਆ ਜਾਂਦੀਆਂ ਨੇ, ਗੁਰਦੁਆਰਿਆਂ ਦੇ ਵਿੱਚ ਤੁਸੀਂ ਪ੍ਰਚਾਰ ਕਰਵਾਏ, ਉਹ ਵੀ ਇਹ ਇਲੀਗਲ ਮਤਲਬ ਬਣਾ ਕੇ ਇਹਨਾਂ ਨੇ ਪੇਸ਼ ਕੀਤੇ ਨੇ ਵੀ ਇਹ ਇਲੀਗਲ ਹੈ, ਗੁਰਦੁਆਰੇ ਦੇ ਵਿੱਚੋਂ ਪ੍ਰਚਾਰ ਹੋਣਾ, ਅਨਾਉਂਸਮੈਂਟ ਹੋਣੀ ਕਿਸੇ ਦੇ ਨਾਂ ਦੀ, ਉਹ ਇਲੀਗਲ ਮੰਨੀ ਜਾਂਦੇ ਨੇ। ਪਰ ਮੈਂ ਕਹਿੰਦਾ ਵੀ ਵੱਡੇ ਪੱਧਰ ਤੇ ਇਹ ਲੋਕਾਂ ਦੀ ਜਿਹੜੀ ਕਿ ਜਿੱਤ ਹੋਈ ਆ, ਲੋਕਾਂ ਦੀ ਇਹ ਮਤਲਬ ਜਿਹੜੀ ਕਿ ਵੋਟ ਪਈ ਹੈ ਇੰਨੇ ਵੱਡੇ ਪੱਧਰ ਤੇ, ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਗਲਤ ਹੋ ਰਿਹਾ ਭਾਈ Amritpal Singh ਦੇ ਨਾਲ। ਕਿਉਂਕਿ ਦੇਖੋ, ਪੰਜਾਬ ਦਾ ਜਿਹੜਾ ਸੁਨੇਹਾ ਸੀ ਉਹ ਪੰਜਾਬ ਨੇ ਸੁਣਾਇਆ, ਜਿੰਨਾ ਕਿ ਹਿੱਸਾ ਉਹਦੇ ਹੱਕ ਦੇ ਵਿੱਚ ਸੀ। ਪਰ ਹੁਣ ਡਰ ਕਿਹਨੂੰ ਅਸਲੀ ਦੇ ਵਿੱਚ? ਇਹ ਪਟੀਸ਼ਨ ਪਾਉਣ ਵਾਲੇ ਦਾ ਨਾਮ ਤਾਂ ਬਿਕਰਮ ਸਿੰਘ ਹੈ, ਪਰ ਅਸਲੀ ਦਾ ਮਕਸਦ, ਅਸਲੀ ਦਾ ਡਰ ਕਿਸ ਬੰਦੇ ਨੂੰ ਹੈ? ਪੰਜਾਬ ਦੇ ਮੁੱਖ ਮੰਤਰੀ ਨੂੰ, ਕਿ ਇਸ ਬੰਦੇ ਨੂੰ ਜੇਕਰ ਮੈਂ ਸਮੇਂ ਰਹਿੰਦੇ ਰਹਿੰਦੇ ਇਹਨੂੰ ਰੱਦ ਕਰਕੇ ਇਹਨੂੰ ਇੱਕ ਆਮ ਨਾਗਰਿਕ ਨਾ ਬਣਾਤਾ ਤਾਂ ਫਿਰ ਮੈਨੂੰ ਖਤਰਾ ਹੈ, ਕਿਉਂਕਿ ਆਉਣ ਵਾਲੀ 27 ਦੇ ਵਿੱਚ, ਜਿਹੜੇ ਕਿ ਆਉਣ ਵਾਲੇ 2027, ਉਦੋਂ ਲੋਕ ਮੰਨੀ ਬੈਠੇ ਨੇ ਵੀ ਉਹ ਅਸੀਂ ਮੁੱਖ ਮੰਤਰੀ ਬਣਾਵਾਂਗੇ ਭਾਈ Amritpal Singh ਨੂੰ। ਤੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਚੀਕਾਂ ਨਿਕਲੀਆਂ ਹੋਈਆਂ ਇਸ ਗੱਲ ਕਰਕੇ ਕਿ ਮੇਰਾ ਸਮਾਂ ਰਹਿੰਦਾ ਥੋੜਾ ਜਿਹਾ ਘੱਟ, ਤੇ ਜੇਕਰ ਮੈਂ ਇਸ ਗੱਲ ਨੂੰ ਅੰਜਾਮ ਨਾ ਦੇ ਪਾਇਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਜਿਹੜੀ ਸਰਕਾਰ ਆ ਉਹ ਤਾਂ ਆਉਣੀ ਨਹੀਂ, ਤੇ ਭਾਈ ਅੰਮ੍ਰਿਤਪਾਲ ਵਰਗਾ ਕੋਈ ਮੁੱਖ ਮੰਤਰੀ ਬਣ ਜਾਣਾ ਤੇ ਮੁੜ ਕੇ ਸਾਨੂੰ ਇਸੇ ਡਿਬਰੂਗੜ੍ਹ ਦੇ ਵਿੱਚ ਭੇਜਣਾ ਇਹਨੇ, ਇਹ ਡਰ ਆ ਇਹਨੂੰ।
ਪੰਜਾਬੀਓ, ਗੱਲ ਆ ਜਿਹੜੀ ਉਹ ਸੱਚ ਤਾਂ ਇਹੀ ਆ, ਮੰਨਣਾ ਨਾ ਮੰਨਣਾ ਕਿਸੇ ਦੀ ਮਰਜ਼ੀ ਆ, ਕਿਉਂਕਿ ਮੈਂ ਕਹਿੰਦਾ ਪੰਜਾਬ ਦੀ ਇੱਕੋ ਹੀ ਆਵਾਜ਼ ਹੋ ਰਹੀ ਹੈ ਵੀ ਜਿਹੜਾ ਇਹ ਮੁੱਖ ਮੰਤਰੀ ਚੁਣਿਆ, ਬੜਾ ਗਲਤ ਚੁਣਿਆ ਗਿਆ ਯਾਰ, ਗਲਤੀ ਹੋਈ ਹੈ ਸਾਡੇ ਲੋਕਾਂ ਤੋਂ। ਤੇ ਜਿਹੜੇ ਲੋਕਾਂ ਨੂੰ ਸਾਡੇ ਲੋਕ ਧੱਕੇ ਨਾਲ ਮੰਨ ਰਹੇ ਨੇ ਵੀ ਸਾਡਾ ਐਮਪੀ ਆ, ਸਾਡਾ ਮੁੱਖ ਮੰਤਰੀ ਆ, ਇਹ ਬਣਾਵਾਂਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ। ਕਹਿੰਦੇ ਤਾਂ ਇਹਨੂੰ ਵੀ ਸੀ ਆਮ ਵਾਲੇ ਪਾਰਟੀ ਵਾਲੇ ਵੀ ਇਹ ਸਾਡਾ ਮੁੱਖ ਮੰਤਰੀ ਆ, ਉਦੋਂ ਇਹ ਐਮਪੀ ਸੀ। ਤੇ ਹੁਣ ਸਾਡੇ ਲੋਕ ਕਹਿੰਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਅਸੀਂ ਮੁੱਖ ਮੰਤਰੀ ਬਣਾਉਣਾ 2027 ਦੇ ਵਿੱਚ। ਕੀ ਇਹ ਧੱਕਾ ਨਹੀਂ ਹੈਗਾ ਬੰਦੇ ਦੇ ਨਾਲ? ਜਿਹੜੀ ਕਿ ਪਟੀਸ਼ਨ ਕਿਸੇ ਬੰਦੇ ਦੇ ਦੁਆਰਾ ਪਵਾਈ ਜਾਂਦੀ ਹੈ, ਪ੍ਰੈਸ਼ਰ ਸਰਕਾਰ ਦਾ ਹੁੰਦਾ ਉੱਤੇ, ਨੋਟਿਸ ਘੱਲਿਆ ਜਾਂਦਾ ਬਕਾਇਦਾ ਉਹਨੂੰ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੋਟਿਸ ਜਾ ਚੁੱਕਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਜਿਹੜੇ ਭੈਣ ਭਰਾਵਾਂ ਨੂੰ ਨਹੀਂ ਪਤਾ, ਇਹ ਦੁਬਾਰਾ ਤੋਂ ਹੋਈ ਹੈ ਇਹ ਗੱਲ, ਇਹ ਪਹਿਲਾਂ ਵਾਲੀ ਨਹੀਂ ਹੈਗੀ, ਇਹ ਨਵੀਂ ਗੱਲ ਆ ਹੁਣ ਦੀ, ਅੱਜ ਦੀ। ਅੱਜ 14 ਤਰੀਕ ਹੈ, ਤਾਂ ਅੱਜ ਦੀ ਗੱਲ ਹੈ ਜਿਹੜੇ ਕਿ ਇਹ ਗੱਲਬਾਤ ਹੋਈ ਹੈ, ਤਾਂ ਉਹਨੂੰ ਨੋਟਿਸ ਭੇਜਿਆ ਗਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ। ਵੈਸੇ ਤਾਂ ਇਹ ਕਈ ਦਿਨ ਪਹਿਲਾਂ ਹੀ ਚਲਾਏ ਹੁੰਦੇ ਨੇ ਤੀਰ, ਪਰ ਜਿਹੜੇ ਕਿ ਸਾਹਮਣੇ ਅੱਜ ਆਏ ਨੇ। ਤਾਂ ਹੁਣ ਤੁਸੀਂ ਸਮਝੋ ਕਿਹੜੀ ਹੱਦ ਤੇ ਇੱਕ ਪੰਜਾਬ ਦਾ ਮੁੱਖ ਮੰਤਰੀ, ਦੇਖੋ ਪਹਿਲਾਂ ਉਹਨਾਂ ਦੇ ਘਰ ਦੇ ਵਿੱਚ ਰੇਡ ਪਵਾਤੀ ਉਹਦੇ ਚਾਚੇ ਦੇ ਘਰੇ, ਤਾਂ ਹੁਣ ਉਹਨੇ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਕਿਸੇ ਬੰਦਿਆਂ ਦੇ ਜ਼ਰੀਏ ਪਵਾ ਕੇ ਪਟੀਸ਼ਨਾਂ, ਨੋਟਿਸ ਘੱਲਿਆ ਜਾਂਦਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਇੱਕ ਐਮਪੀ ਜਿੱਤੇ ਦੀ ਕਦਰ ਵੇਖੋ ਸਾਡੇ ਪੰਜਾਬ ਦੇ ਵਿੱਚ ਕੀ ਕਰ ਰਹੀ ਹੈ ਇਹ ਸਰਕਾਰ। ਜੇ ਕਿਤੇ ਉਹੀ ਬੰਦਾ ਇਹਨਾਂ ਦਾ ਹੁੰਦਾ ਜਿੱਤਿਆ ਹੋਇਆ, ਕੀ ਫਿਰ ਉਹਨਾਂ ਤੋਂ ਇਹਨੂੰ ਡਰ ਲੱਗਦਾ? ਨਹੀਂ ਲੱਗਦਾ। ਕਿਤੇ ਨਾ ਕਿਤੇ ਜਦੋਂ ਕਹਿੰਦੇ ਹੁੰਦੇ ਨੇ ਉਹਨੂੰ ਸੇਕ ਮਾਰਦਾ ਸਾਡੇ ਸਿੰਘਾਂ ਤੋਂ, ਸਾਡੀ ਕੌਮ ਤੋਂ, ਕਿਉਂਕਿ ਕੌਮ ਦਾ ਦੁਸ਼ਮਣ ਬਣਿਆ ਹੋਇਆ ਪੰਜਾਬ ਦਾ ਜਿਹੜਾ ਕਿ ਮੁੱਖ ਮੰਤਰੀ ਆ। ਸੋ ਇਸ ਕਰਕੇ ਇਹਨੂੰ ਡਰ ਲੱਗਦਾ ਕਿ ਬਾਹਰ ਨਾ ਆ ਜੇ। ਇਹ ਕਹਿ ਦਿੰਦਾ ਜੀ ਪੰਜਾਬ ਦੀ ਜਨਤਾ ਲਈ ਇਹ ਬੰਦਾ ਖਤਰਾ ਹੈ, ਪਰ ਕਿਤੇ ਨਾ ਕਿਤੇ ਖਤਰਾ ਇਹ ਸਰਕਾਰਾਂ ਲਈ ਹੈ। ਸਮਝੋ ਗੱਲ ਨੂੰ, ਕਿਉਂਕਿ ਮੈਨੂੰ ਪਤਾ ਸਾਡੇ ਪੰਜਾਬ ਦੀ ਜਨਤਾ ਜਾਣਦੀ ਹੈ, ਇਹਨਾਂ ਦੇ ਬੁੱਚੜਾਂ ਦੇ ਜਿਹੜਾ ਕਿ ਗੱਲਾਂ ਦੇ ਵਿੱਚ ਨਹੀਂ ਆਉਂਦੇ ਅਸੀਂ। ਹੁਣ ਜਾਣ ਚੁੱਕੀ ਹੈ ਸਾਡੀ ਜਨਤਾ, ਕਿਉਂਕਿ ਗਲਤੀ ਬਹੁਤ ਵੱਡੀ ਹੋਈ ਹੈ। ਤਾਂ ਹੁਣ ਤੁਸੀਂ ਕਰਨਾ ਕੀ ਹੈ? ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਵਿਚਾਰ ਹੋਣਗੇ, ਕੋਈ ਨਵੀਂ ਮਤਲਬ ਘੜਤ ਆਪਣੀ ਮਤਲਬ ਸੋਚ ਕੇ ਬਣਾਈ ਜਾਊਗੀ ਆਪਣੇ ਮਤਲਬ ਸਿੰਘਾਂ ਦੁਆਰਾ, ਤਾਂ ਉਸ ਜਿਹੜੇ ਕਿ ਆਪਣੇ ਮਨਸੂਬੇ ਹੋਣਗੇ, ਆਪਣੀ ਰਣਨੀਤੀ ਹੋਊਗੀ, ਤਾਂ ਉਹਨਾਂ ਦੇ ਤਹਿਤ ਆਪਾਂ ਭਾਈ ਸਾਹਿਬ ਨੂੰ ਬਾਹਰ ਵੀ ਲੈ ਕੇ ਆਵਾਂਗੇ ਤੇ ਉਹਨਾਂ ਲਈ ਪੈਰਵਾਈ ਵੀ ਕਰਾਂਗੇ, ਉਹਨਾਂ ਦੇ ਉੱਤੇ ਪ੍ਰਚਾਰ ਵੀ ਵੱਡੇ ਪੱਧਰ ਤੇ ਕਰਾਂਗੇ। ਤਾਂ ਪਰ ਮੇਰੀ ਹੁਣ ਤੁਹਾਡੇ ਲਈ ਜਿਹੜੀ ਕਿ ਗੱਲ ਹੁੰਦੀ ਆ, ਉਹ ਬੜੇ ਧਿਆਨ ਵਾਲੀ ਗੱਲ ਹੁੰਦੀ ਹੈ ਵੀ ਜਿਹੜਾ ਇਹ ਗੱਲਾਂ ਬਾਤਾਂ ਦਾ ਰੋਲ ਹੈ, ਉਹ ਬੜਾ ਅਹਿਮ ਰੋਲ ਹੁੰਦਾ। ਜੇਕਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਆ ਤਾਂ ਆਪਣੇ ਹਰ ਇੱਕ ਪੰਜਾਬੀ ਤੇ ਹਰ ਇੱਕ ਸਿੱਖ ਨੌਜਵਾਨ ਦੇ ਕੋਲ ਇਹ ਵੀਡੀਓ ਪਹੁੰਚ ਜਾਂਦੀ ਆ। ਤਾਂ ਕਿ ਅੱਗੇ ਅਸੀਂ ਕਰਨਾ ਕੀ ਹੈ, ਸਾਡੇ ਇੰਨੇ ਕੁ ਨਾਲ ਸਾਡੇ ਲੋਕ ਆ ਜਿਹੜੇ ਉਹ ਜਾਗਰਿਤ ਰਹਿੰਦੇ ਨੇ, ਗੱਲਾਂ ਨੂੰ ਨਹੀਂ ਭੁੱਲ ਪਾਉਂਦੇ, ਜਜ਼ਬਾ ਕਾਇਮ ਰਹਿੰਦਾ ਕਿ ਅਸੀਂ ਇਹਨਾਂ ਸਰਕਾਰਾਂ ਦੇ ਖਿਲਾਫ ਕਰਨਾ ਕੀ ਹੈ।
ਤਾਂ ਮੈਂ ਚਾਹੂੰਗਾ ਵੀ ਵੱਧ ਤੋਂ ਵੱਧ ਇਸ ਗਰੁੱਪਾਂ ਦੇ ਵਿੱਚ ਇਸ ਵੀਡੀਓ ਨੂੰ ਫੈਲਾਉਂਦੇ ਰਹਿਣਾ, ਤਾਂ ਕਿ ਆਪਣੇ ਭੈਣ ਭਰਾਵਾਂ ਤੱਕ ਇਹ ਮੈਸੇਜ ਜਾਵੇ ਇਹ ਗੰਦੀ ਸਰਕਾਰ ਦਾ ਕਿ ਜਿਹੜੀ ਇਹਨਾਂ ਨੇ ਸਾਜ਼ਿਸ਼ ਰਚੀ ਹੈ ਆ ਜਿਹੜੀ ਰੱਦ ਹੋਣ ਦੀ, ਬਹੁਤ ਵੱਡਾ ਮਾਮਲਾ, ਕੋਈ ਹਲਕੀ ਗੱਲ ਨਹੀਂ ਹੈਗੀ, ਕਿਉਂਕਿ ਬੰਦੇ ਨੇ ਐਮਪੀ ਜਿੱਤਿਆ, ਬੜਾ ਮਤਲਬ ਔਖਾ ਕੰਮ ਹੁੰਦਾ ਇਸ ਮੁਕਾਮ ਤੱਕ ਪਹੁੰਚਣਾ। ਤਾਂ ਉਹਦੀ ਪਟੀਸ਼ਨ ਰੱਦ ਕਰਵਾਉਣ ਦੇ ਚੱਕਰ ਦੇ ਵਿੱਚ ਹੁਣ ਪੂਰੀ ਤਰ੍ਹਾਂ ਜੁਟੀ ਹੋਈ ਹੈ ਸਰਕਾਰ, ਨਵੇਂ-ਨਵੇਂ ਹਥਕੰਡੇ ਅਪਣਾਉਂਦੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਕਰਨਗੇ। ਪਹਿਲਾਂ ਦੇਖੋ, ਉਹਦੇ ਭਰਾ ਨੂੰ ਵੀ ਚੱਕ ਕੇ ਅੰਦਰ ਦਿੱਤਾ ਸੀ। ਤੁਸੀਂ ਸਮਝੋ ਗੱਲ ਨੂੰ ਪੰਜਾਬੀਓ, ਹਰ ਵਾਰ ਇਹਨਾਂ ਦੇ ਉੱਤੇ ਨਜਾਇਜ਼ ਮਤਲਬ ਜੋ ਵੀ ਕਰਵਾਇਆ ਜਾ ਰਿਹਾ ਨਜਾਇਜ਼ ਹੈ। ਕਿਧਰੇ ਰੇਡਾਂ ਪਵਾਈਆਂ ਜਾਂਦੀਆਂ ਰਾਤ ਨੂੰ, ਕਿਧਰੇ ਕੁਛ ਹੋ ਜਾਂਦਾ, ਕਿਧਰੇ ਉਹਦੇ ਭਰਾ ਤੇ ਦੇਖੋ ਪਹਿਲਾਂ ਚਿੱਟੇ ਦਾ ਕੇਸ ਪਵਾਤਾ ਸੀ। ਤਾਂ ਮੈਂ ਕਹਿੰਦਾ ਵੀ ਹੁਣ ਵੱਧ ਤੋਂ ਵੱਧ ਇਸ ਗੱਲਾਂ ਦੀ ਨਿਗਾਹ ਰੱਖਣੀ ਜ਼ਰੂਰੀ ਹੈ ਆਪਣੇ ਪੰਜਾਬ ਦੇ ਲੋਕਾਂ ਨੂੰ। ਤਾਂ ਹੁਣ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹਿਣਾ ਤੇ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।